ਹਾਂਜੀ, ਬੀਤੀ ਰਾਤ 9 ਮਾਰਚ ਨੂੰ ਰਾਤ ਨੂੰ ਤਕਰੀਬਨ 11 ਵਜੇ ਦੇ ਕੋਲ 112 ਤੇ ਸਾਨੂੰ ਕੰਪਲੇਂਟ ਮੌਸੂਲ ਹੋਈ ਕਿ ਹਰਪ੍ਰੀਤ ਸੈਣੀ ਸਨ of Jagir Singh, ਜੋ ਭਾਰਤ ਦੀ ਜਿੱਤ ਤੋਂ ਬਾਅਦ ਆਪਣੇ ਘਰ ਦੇ ਬਾਹਰ ਪਟਾਕੇ ਚਲਾ ਰਿਹਾ ਸੀਗਾ, ਉਹਨੇ ਕੰਪਲੇਂਟ ਕੀਤੀ ਕਿ ਉਹਦੇ ਗੁਆਂਢੀ ਕਿਰਪਾਲ ਸਿੰਘ ਨੇ ਉਹਨੂੰ ਇਸ ਕਰਨ ਤੋਂ ਰੋਕਿਆ ਤੇ ਆਪਣੀ ਰਿਵਾਲਵਰ ਤੋਂ ਜਿਹੜਾ ਵਾ ਫਾਇਰਿੰਗ ਵੀ ਕੀਤੀ। ਜੋ ਇਹ ਕੰਪਲੇਂਟ ਮੌਸੂਲ ਹੋਣ ਤੋਂ ਬਾਅਦ ਇਮੀਡੀਏਟਲੀ ਥਾਣਾ ਸਿਟੀ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਮੌਕੇ ਤੇ ਕਿਰਪਾਲ ਸਿੰਘ ਤੇ ਹਰਪ੍ਰੀਤ ਸੈਣੀ ਦੋਨਾਂ ਨੂੰ ਬੁਲਾਇਆ ਗਿਆ। ਜਿਹੜਾ ਕਿ ਕਿਰਪਾਲ ਸਿੰਘ ਦਾ ਲਾਇਸੈਂਸੀ ਰਿਵਾਲਵਰ ਹੈ, ਉਹਦੀ ਵੀ ਜਾਂਚ ਕੀਤੀ ਗਈ। ਜਾਂਚ ਤੋਂ ਪਤਾ ਲੱਗਾ ਕਿ ਬੈਰਲ ਜਿਹੜੀ ਹੈ ਉਹਦੀ ਠੰਡੀ ਸੀਗੀ, ਕੋਈ ਵੀ ਮੌਕੇ ਤੇ ਖੋਲ ਬਰਾਮਦ ਨਹੀਂ ਹੋਇਆ ਤੇ ਨਾ ਹੀ ਉਹ ਰਿਵਾਲਵਰ ਦੇ ਵਿੱਚ ਕੋਈ ਧੂੰਆਂ ਜਾਂ ਫਿਰ ਕੋਈ ਸਮੈਲ ਸੀਗੀ, ਜਿਸ ਤੋਂ ਜ਼ਾਹਿਰ ਹੁੰਦਾ ਹੈ ਕਿ ਉਹਦੇ ਤੋਂ ਕੋਈ ਵੀ ਫਾਇਰ ਜਿਹੜਾ ਵਾ ਨਹੀਂ ਨਿਕਲਿਆ। ਫਿਰ ਵੀ ਮੁੱਢਲੇ ਤੌਰ ਤੇ ਜਿਹੜੀ ਰਿਵਾਲਵਰ ਨੂੰ ਕਬਜ਼ਾ ਪੁਲਿਸ 'ਚ ਲਿਆ ਗਿਆ। ਜਦੋਂ ਕਿ ਇਹਦੀ ਡੂੰਘਾਈ ਨਾਲ ਗੱਲਬਾਤ ਕੀਤੀ ਗਈ ਤਾਂ ਪਤਾ ਚੱਲਿਆ ਕਿ ਕਿਰਪਾਲ ਸਿੰਘ ਦੀ ਮਾਤਾ ਕਾਫੀ ਸਮੇਂ ਤੋਂ ਬਿਮਾਰ ਰਹਿੰਦੇ ਨੇ ਤੇ ਹਰਪ੍ਰੀਤ ਸੈਣੀ ਕਾਫੀ ਲੰਬੀ ਦੇਰ ਤੋਂ ਪਟਾਕੇ ਰਾਤ ਚਲਾ ਰਿਹਾ ਸੀ ਤੇ ਇਸ ਕਰਕੇ ਕਿਰਪਾਲ ਸਿੰਘ ਨੇ ਉਹਨੂੰ ਬੇਨਤੀ ਕੀਤੀ ਕਿ ਜਿਹੜਾ ਵਾ ਪਟਾਕੇ ਨਾ ਚਲਾਏ ਜਾਣ। ਦੋਨਾਂ ਨੂੰ ਮੌਕੇ ਤੇ ਜਿਹੜਾ ਵਾ ਸਿਵਲ ਹਸਪੀਟਲ ਲੈ ਕੇ ਗਏ ਤੇ ਉਹਨਾਂ ਦਾ ਮੁਲਾਹਜ਼ਾ ਵੀ ਕਰਾਇਆ ਗਿਆ, ਜਿਸ ਤੋਂ ਪਤਾ ਲੱਗਿਆ ਕਿ ਦੋਨਾਂ ਨੇ ਜਿਹੜਾ ਵਾ ਦਾਰੂ ਦਾ ਸੇਵਨ ਕੀਤਾ ਹੋਇਆ ਸੀਗਾ ਤੇ ਇਹਨਾਂ ਦੇ ਮੁਲਾਹਜ਼ੇ ਦੇ ਵਿੱਚ ਇਹ ਗੱਲ ਸਾਹਮਣੇ ਆਈ। ਇਹਨਾਂ ਦੀ ਲੜਾਈ ਨਾ ਵਧੇ, ਇਸ ਕਰਕੇ ਦੋਨਾਂ ਦਾ ਪ੍ਰੀਵੈਂਟਿਵ ਐਕਸ਼ਨ ਕਰਕੇ 751 ਦਾ ਕਲੰਦਰਾ ਤਿਆਰ ਕੀਤਾ ਗਿਆ। ਇਸ ਮਾਮਲੇ ਦੀ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਬਾਕੀ ਸਾਰਿਆਂ ਨੂੰ ਵੀ ਇਹ ਹਦਾਇਤ ਹੈ ਕਿ ਜੇ ਕੋਈ ਵੀ ਇੱਦਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ 112 ਤੇ ਜ਼ਰੂਰ ਕਾਲ ਕੀਤਾ ਜਾਵੇ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਝੂਠੀ ਜਿਹੜੀ ਇਨਫੋਰਮੇਸ਼ਨ ਉਹਦੇ ਤੇ ਨਾ ਸ਼ੇਅਰ ਕੀਤੀ ਜਾਵੇ, ਜੋ ਸੱਚਾਈ ਹੈ ਉਹੀ ਦੱਸਿਆ ਜਾਵੇ। Thank you.